ਨਮਸਕਾਰ ਜੀ, ਦੇਖੋ ਅੱਜ ਮੈਂ ਲੈ ਕੇ ਆਇਆ ਸ਼ਗਨਾਂ ਦੀ ਫੁਲਕਾਰੀਆਂ ਦੀ ਸੇਲ ਹੈਗੀ ਆ। ਬਹੁਤ ਵਧੀਆ ਪੀਸ ਨੇ, ਪੂਰਾ ਹੈਵੀ ਕੰਮ ਕੀਤਾ, ਹੱਥ ਦਾ ਕੰਮ ਕੀਤਾ ਹੈ ਜੀ। ਥੱਲੇ ਕਾਟਨ ਲੱਗੀ ਹੋਈ ਆ, ਕੋਈ ਦੂਸਰਾ ਕੱਪੜਾ ਨਹੀਂ ਲੱਗਿਆ ਹੋਇਆ। ਪਹਿਲਾਂ ਪੀਸ ਚੈੱਕ ਕਰੋ ਜਰਾ ਕੁ। ਬਹੁਤ ਵਧੀਆ ਪੀਸ ਹੈ। ਸਾਈਡ ਦੇ ਉੱਪਰ ਕਟ ਵਰਕ ਦਾ ਕੰਮ ਕੀਤਾ ਹੋਇਆ, ਬਾਰਡਰ ਬਣਿਆ ਹੋਇਆ ਜੀ ਚਾਰੇ ਪਾਸੇ, ਬਹੁਤ ਵਧੀਆ। ਨਾਲ ਲੈਸ ਲੱਗੀ ਹੋਈ ਆ, ਬਹੁਤ ਵਧੀਆ ਲੈਸ ਲੱਗੀ ਹੋਈ ਆ। ਪੂਰਾ ਲੰਬਾ ਚੌੜਾ ਹੈਂਡ ਵਰਕ ਦਾ ਫੁਲਕਾਰੀ ਦਾ ਦੁਪੱਟਾ ਹੋਊਗਾ, ਸ਼ਗਨਾਂ ਦਾ ਫੁਲਕਾਰੀ ਦਾ ਦੁਪੱਟਾ। ਰੇਟ ਰਹੂਗਾ ਸਿਰਫ ਸੱਤ ਸੌ ਪਚਾਨਵੇਂ ਰੁਪਏ। ਇਹ ਨੌਂ ਸੌ ਪਚਾਨਵੇਂ ਵਾਲੀ ਫੁਲਕਾਰੀ ਜੀ, ਆ ਦੇਖੋ ਨੌਂ ਸੌ ਪਚਾਨਵੇਂ ਵਾਲੀਆਂ, ਇਹ ਤੁਹਾਨੂੰ ਪੈਣਗੀਆਂ ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਕੋਰੀਅਰ ਆਲ ਓਵਰ ਇੰਡੀਆ ਰਹੂਗਾ ਜੀ ਫ੍ਰੀ। ਡਿਜ਼ਾਈਨ ਇਹ ਸਾਰੇ ਤੁਹਾਨੂੰ ਅਲੱਗ-ਅਲੱਗ ਮਿਲਣਗੇ, ਪੀਸ ਚੈੱਕ ਕਰਦੇ ਜਾਓ, ਬਹੁਤ ਖੂਬਸੂਰਤ ਪੀਸ ਨੇ ਜੀ। ਆ ਲਓ, ਸਾਰੇ ਡਿਜ਼ਾਈਨ ਅਲੱਗ-ਅਲੱਗ। ਅੱਜ ਸਪੈਸ਼ਲ ਮੇਰੇ ਕੋਲ ਕਸਟਮਰਾਂ ਦਾ ਡਿਮਾਂਡ ਆਈ ਹੈ ਵੀ ਮੈਨੂੰ ਸਾਨੂੰ ਭਈਆ ਅੱਗੇ ਵਿਆਹ ਸ਼ਾਦੀ ਆਉਂਦੀ ਆ, ਫੁਲਕਾਰੀ ਦਿਓ। ਇਹ ਜਾਗੋ ਵਾਸਤੇ, ਸ਼ਗਨ ਵਾਸਤੇ ਫੁਲਕਾਰੀਆਂ ਕੰਮ ਆਉਂਦੀਆਂ ਨੇ। ਬਹੁਤ ਵਧੀਆ ਪੀਸ ਨੇ। ਰੇਟ ਰਹੂਗਾ ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਨੌਂ ਸੌ ਪਚਾਨਵੇਂ ਰੁਪਏ ਵਾਲੀ ਫੁਲਕਾਰੀ ਆ। ਪੀਸ ਚੈੱਕ ਕਰੋ ਜੀ, ਸਾਈਡ ਦੇ ਉੱਪਰ ਕਟ ਵਰਕ ਦਾ ਕੰਮ ਕੀਤਾ, ਦੇਖੋ ਕਿੱਡਾ ਸ਼ਾਨਦਾਰ ਕੰਮ ਕੀਤਾ ਹੋਇਆ। ਰੇਟ ਚੈੱਕ ਕਰ ਲਓ ਜੀ, ਨੌਂ ਸੌ ਪਚਾਨਵੇਂ ਰੁਪਏ। ਪੀਸ ਚੈੱਕ ਕਰੋ ਜਰਾ, ਸਿਰਫ ਸੱਤ ਸੌ ਪਚਾਨਵੇਂ ਰੁਪਏ ਦੀ ਪਊਗੀ ਜੀ। ਕੋਰੀਅਰ ਤੁਹਾਨੂੰ ਪਤਾ ਹੀ ਹੈ ਜੀ, ਆਲ ਓਵਰ ਇੰਡੀਆ ਫ੍ਰੀ ਰਹੂਗਾ, ਕੋਈ ਐਕਸਟਰਾ ਚਾਰਜੇਸ ਨਹੀਂ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਸਾਰਾ ਹੈਂਡ ਦਾ ਕੰਮ ਕੀਤਾ ਹੋਇਆ, ਬਹੁਤ ਵਧੀਆ ਖੂਬਸੂਰਤ ਪੀਸ ਹੈ ਜੀ। ਨਾਲ ਦੇਖੋ ਮਿਰਰ ਦਾ ਵੀ ਕੰਮ ਕੀਤਾ ਹੋਇਆ, ਸਾਈਡ ਦੇ ਉੱਪਰ ਕਟ ਵਰਕ ਦਾ ਕੰਮ ਕੀਤਾ ਹੋਇਆ, ਨਾਲ ਆ ਬਾਰਡਰ ਬਹੁਤ ਸ਼ਾਨਦਾਰ ਬਣੇ ਹੋਏ ਨੇ। ਰੇਟ ਰਹੂਗਾ ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਖੂਬਸੂਰਤ ਪੀਸ ਹੈ ਜੀ, ਬਸ ਲਿਮਟਿਡ ਪੀਸ ਨੇ। ਜਿਹੜਾ ਬੰਦਾ ਪਹਿਲਾਂ ਸਕਰੀਨਸ਼ਾਟ ਭੇਜ ਦੂਗਾ, ਉਹਨੂੰ ਪਹਿਲਾਂ ਮਿਲ ਜੂਗੇ ਜੀ। ਆ ਲਓ, ਅੱਗੇ ਚੈੱਕ ਕਰੋ ਜਿਹੜਾ ਦੁਪੱਟਾ ਅਗਲਾ, ਸਾਰੇ ਡਿਜ਼ਾਈਨ ਅਲੱਗ-ਅਲੱਗ ਜੀ। ਦੇਖੋ ਕਿੰਨੇ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ, ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਪਿਓਰ ਫੁਲਕਾਰੀ ਦੇ ਪੀਸ ਨੇ, ਹੈਵੀ ਕੰਮ ਆ, ਥੱਲੇ ਕੱਪੜਾ ਵੀ ਨਜ਼ਰ ਨਹੀਂ ਆਉਂਦਾ, ਇੰਨਾ ਹੈਵੀ ਕੰਮ ਆ। ਬਹੁਤ ਖੂਬਸੂਰਤ ਪੀਸ ਹੈ ਜੀ, ਸਿਰਫ ਸੱਤ ਸੌ ਪਚਾਨਵੇਂ ਰੁਪਏ। ਆਲ ਓਵਰ ਇੰਡੀਆ ਕੋਰੀਅਰ ਰਹੂਗਾ ਜੀ ਫ੍ਰੀ। ਆ ਲਓ ਜੀ, ਦੇਖੋ ਦੁਪੱਟਾ, ਕਿਆ ਬਾਤ ਹੈ, ਕਿੰਨਾ ਸ਼ਾਨਦਾਰ ਦੁਪੱਟਾ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਔਰ ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ, ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਬਾਰਡਰ ਦੇਖੋ ਇਹਦਾ ਕਿੱਡਾ ਸ਼ਾਨਦਾਰ ਹੈ ਜੀ, ਨਾਲ ਕਟ ਵਰਕ ਦਾ ਕੰਮ ਕੀਤਾ ਹੋਇਆ ਆ। ਨਾਲ ਬਾਰਡਰ ਦਿਖਾ ਦਿਓ ਇਹਦਾ, ਖੂਬਸੂਰਤ ਬਾਰਡਰ ਹੈ ਜੀ, ਨਾਲ ਕਟ ਵਰਕ ਦਾ ਕੰਮ ਕੀਤਾ ਹੋਇਆ, ਥੱਲੇ ਕੱਪੜਾ ਨਹੀਂ ਨਜ਼ਰ ਆਉਂਦਾ, ਇੰਨਾ ਹੈਵੀ ਕੰਮ ਕੀਤਾ ਹੋਇਆ। ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਆ ਲਓ, ਦੁਪੱਟੇ ਫੁਲਕਾਰੀ ਦੇ ਬਹੁਤ ਡਿਮਾਂਡ ਆ ਇਹਨਾਂ ਦੁਪੱਟਿਆਂ ਦੀ। ਪੀਸ ਚੈੱਕ ਕਰੋ ਜਰਾ। ਆ ਲਓ ਜੀ, ਨੈਕਸਟ ਪੀਸ ਦੇਖੋ ਜਰਾ, ਕਿਆ ਬਾਤ ਹੈ। ਡਿਜ਼ਾਈਨ ਦੇਖੋ ਕਿੰਨੇ ਤੁਹਾਡੇ ਵਾਸਤੇ ਲੈ ਕੇ ਆਏ ਆ, ਸਿਰਫ ਸੱਤ ਸੌ ਪਚਾਨਵੇਂ ਰੁਪਏ। ਕਿਆ ਬਾਤ ਹੈ, ਲਓ ਕਿੰਨਾ ਸੋਹਣਾ ਪੀਸ ਆ ਗਿਆ ਜੀ, ਸਾਰੇ ਡਿਜ਼ਾਈਨ ਅਲੱਗ-ਅਲੱਗ ਜੀ, ਸੱਤ ਸੌ ਪਚਾਨਵੇਂ ਰੁਪਏ ਜੀ। ਸਾਈਡ ਤੇ ਕਟਵਰਕ ਦਾ ਕੰਮ ਚੈੱਕ ਕਰੋ ਜਰਾ, ਖੂਬਸੂਰਤ ਕੰਮ ਕੀਤਾ ਹੋਇਆ ਜੀ। ਆ ਸਾਈਡ ਦੇ ਉੱਪਰ ਕਟਵਰਕ ਦਾ ਕੰਮ ਦਿਖਾ ਦਿਓ, ਆ ਦੇਖੋ ਆਹ ਦੇਖੋ ਇੱਧਰ ਹੱਥ, ਮੇਰੇ ਹੱਥ ਤੇ ਮਾਰੋ ਜੀ ਕੈਮਰਾ ਇੱਧਰ। ਆਹ ਦੇਖੋ, ਦੁਪੱਟੇ ਤੇ ਸਾਰਾ ਕਟਵਰਕ ਦਾ ਕੰਮ ਕੀਤਾ ਹੈ, ਪੂਰਾ ਹੈਵੀ ਵਰਕ ਹੈ, ਨਾਲ ਮਿਰਰ ਦਾ ਕੰਮ ਹੈ, ਖੂਬਸੂਰਤ ਪੀਸ ਹੈ, ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। All over India courier free, ਕੋਈ ਪੈਸਾ ਨਹੀਂ ਜੀ, ਤੁਹਾਡੇ ਘਰੇ ਪਹੁੰਚੂਗੀ ਜੀ ਸੱਤ ਸੌ ਪਚਾਨਵੇਂ ਰੁਪਏ 'ਚ। ਆ ਲਓ ਜੀ, ਚੈੱਕ ਕਰੋ ਦੁਪੱਟਾ, ਪੂਰਾ ਹੈਵੀ ਦੁਪੱਟਾ। ਅੱਗੇ ਅੱਗੇ ਇਹੀ ਕੰਮ ਆਉਣਾ ਨੇ ਵਿਆਹ ਸ਼ਾਦੀ ਦੇ ਵਿੱਚ, ਸ਼ਗਨ ਕਰਨਾ, ਜਾਗੋ ਤੇ ਲਾਉਣੇ ਨੇ ਦੁਪੱਟੇ ਤੁਸੀਂ। ਕਿਆ ਬਾਤ ਹੈ, ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ, ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਬਸ ਲੇਟ ਨਹੀਂ ਕਰਨਾ, ਲਿਮਟਿਡ ਪੀਸ ਨੇ, ਜਿਹੜਾ ਪਹਿਲਾਂ ਸਕਰੀਨਸ਼ਾਟ ਭੇਜ ਦੂਗਾ ਉਹਨੂੰ ਦੁਪੱਟਾ ਮਿਲ ਜੂਗਾ ਜੀ। ਆ ਲਓ, ਇਸੇ ਕਰਕੇ ਕਹਿ ਰਿਹਾ ਵੀ ਜਰਾ ਜਲਦੀ ਜਰਾ ਸਕਰੀਨਸ਼ਾਟ ਭੇਜ ਦਿਓ। ਸਾਰੇ ਦੁਪੱਟਿਆਂ ਤੇ ਕਟਵਰਕ ਦਾ ਕੰਮ ਕੀਤਾ ਹੋਇਆ, ਸਿਰਫ ਸੱਤ ਸੌ ਪਚਾਨਵੇਂ ਰੁਪਏ। ਤੁਹਾਨੂੰ ਮੈਂ ਨੈਕਸਟ ਡਿਜ਼ਾਈਨ ਦਊਂਗਾ, ਇਸ ਤੋਂ ਵੀ ਹੈਵੀ ਦੁਪੱਟੇ ਨੇ। ਕਰੋ ਜਰਾ ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ, ਪੂਰਾ ਹੈਵੀ ਕੰਮ ਕੀਤਾ ਹੋਇਆ ਔਰ ਦੁਪੱਟਾ ਵੀ ਬਹੁਤ ਵਧੀਆ, ਪੂਰਾ ਹੈਵੀ ਕੰਮ ਹੈ ਜੀ। ਆ ਲਓ ਜੀ, ਗਿਆਰਾਂ ਸੌ ਪਚਾਨਵੇਂ ਰੁਪਏ ਦਾ ਦੁਪੱਟਾ ਜੀ, ਨਾਲ ਟੈਗ ਦਿਖਾ ਦਿਓ। ਗਿਆਰਾਂ ਸੌ ਪਚਾਨਵੇਂ ਵਾਲਾ ਇਹ ਤੁਹਾਨੂੰ ਪਊਗਾ ਜੀ ਨੌ ਸੌ ਪਚਾਨਵੇਂ ਰੁਪਏ ਜੀ। ਇਹ ਬਾਜ਼ਾਰ 'ਚ ਇਹੀ ਦੁਪੱਟੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸੌ ਦੇ ਵਿਕਦੇ ਨੇ ਜੀ, ਜੇ ਤੁਹਾਨੂੰ ਮੈਂ ਅੱਜ ਸਿਰਫ ਨੌ ਸੌ ਪਚਾਨਵੇਂ ਰੁਪਏ 'ਚ ਦੇ ਰਿਹਾ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਇਹ ਨਹੀਂ ਵੀ ਕੋਈ ਛੋਟਾ ਦੁਪੱਟਾ ਰਹੂਗਾ, ਖੂਬਸੂਰਤ ਦੁਪੱਟਾ, ਬਹੁਤ ਸ਼ਾਨਦਾਰ ਪੀਸ ਨੇ ਜੀ। ਆ ਲਓ ਜੀ, ਮਜੈਂਟਾ ਕਲਰ ਵੀ ਆ ਗਿਆ ਇਹਦੇ ਵਿੱਚ, ਜ਼ਿਆਦਾ ਕਲਰ ਰੈੱਡ ਮਜੈਂਟਾ ਹੀ ਵਿਕਦੇ ਨੇ। ਆ ਲਓ ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆ ਨਾ, ਉਹਦਾ ਸਕਰੀਨਸ਼ਾਟ ਲਓ ਤੇ ਲੈ ਕੇ ਭੇਜ ਦਿਓ ਜਲਦੀ, ਲੇਟ ਨਹੀਂ ਕਰਨਾ। ਲਓ ਜੀ, ਲਿਮਟਿਡ ਪੀਸ ਨੇ ਜੀ, ਪੂਰਾ ਹੈਵੀ ਦੁਪੱਟਾ ਆ ਗਿਆ ਜੀ। ਕਿਆ ਬਾਤ ਹੈ, ਦੁਪੱਟਾ ਚੈੱਕ ਕਰੋ ਜਰਾ, ਖੂਬ ਪੂਰੇ ਦੁਪੱਟੇ ਤੇ ਵੀਡੀਓ ਕੈਮਰਾ ਮਾਰ ਦਿਓ ਜੀ ਜਰਾ। ਕਿਆ ਬਾਤ ਹੈ, ਖੂਬਸੂਰਤ ਪੀਸ ਜੀ। ਆ ਲਓ ਪੀਸ ਚੈੱਕ ਕਰੋ ਜਰਾ, ਗਿਆਰਾਂ ਸੌ ਪਚਾਨਵੇਂ ਵਾਲੇ ਪੀਸ ਨੇ ਜੀ ਸਾਰੇ, ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਜੀ। ਦੁਪੱਟੇ ਦੇਖੋ ਜਰਾ, ਕਿਆ ਬਾਤ ਹੈ, ਖੂਬਸੂਰਤ ਦੁਪੱਟਾ ਜੀ। ਵਰਕ ਦੇਖੋ ਜੀ ਪੂਰਾ, ਦੇਖੋ ਬੈਕ ਦੇਖੋ ਜੀ, ਸਾਰਾ ਹੈਂਡ ਦਾ ਕੰਮ ਕੀਤਾ ਹੋਇਆ, ਕੋਈ ਦੂਸਰਾ ਕੰਮ ਨਹੀਂ ਹੈਗਾ, ਪੂਰਾ ਹੈਵੀ ਕੰਮ ਹੈ, ਨਾਲ ਬਾਰਡਰ ਬਣੇ ਹੋਏ ਨੇ। ਆ ਲਓ ਚੈੱਕ ਕਰੋ ਦੁਪੱਟਾ, ਖੂਬਸੂਰਤ ਦੁਪੱਟਾ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਕਿਆ ਬਾਤ ਹੈ, ਖੂਬਸੂਰਤ ਦੁਪੱਟੇ ਦੇਖੋ ਕਿੱਡੇ ਸ਼ਾਨਦਾਰ ਦੁਪੱਟੇ ਆ, ਸਿਰਫ ਨੌ ਸੌ ਪਚਾਨਵੇਂ, ਨਾਲ ਮਿਰਰ ਦਾ ਕੰਮ ਜੀ, ਸਾਰਾ ਧਾਗੇ ਦਾ ਕੰਮ ਕੀਤਾ ਹੋਇਆ, ਖੂਬਸੂਰਤ ਪੀਸ ਹੈ ਜੀ। ਆ ਲਓ ਜੀ, ਰੈੱਡ ਕਲਰ, ਥੱਲੇ ਕੱਪੜਾ ਨਹੀਂ ਨਜ਼ਰ ਆਉਂਦਾ, ਇੰਨਾ ਹੈਵੀ ਦੁਪੱਟਾ ਆ। ਆ ਲਓ, ਨਾਲ ਮਿਰਰ ਦਾ ਕੰਮ ਹੈ ਜੀ, ਖੂਬਸੂਰਤ ਪੀਸ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਕਿਆ ਬਾਤ ਹੈ, ਦੁਪੱਟੇ ਦੇਖੋ ਕਿੱਡੇ ਸ਼ਾਨਦਾਰ, ਨਾਲ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ ਜੀ, ਬਹੁਤ ਸ਼ਾਨਦਾਰ ਪੀਸ ਨੇ, ਖੂਬਸੂਰਤ ਪੀਸ ਹੈ ਜੀ। ਬਸ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈਣਾ, ਲੈ ਕੇ ਭੇਜ ਦੇਣਾ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਪੀਸ ਬਹੁਤ ਸ਼ਾਨਦਾਰ ਨੇ, ਕੋਈ ਪੀਸ ਛੱਡਣ ਵਾਲਾ ਨਹੀਂ ਹੈਗਾ ਜੀ। ਆ ਲਓ, ਕਿਆ ਬਾਤ ਹੈ, ਸਿਰਫ ਨੌ ਸੌ ਪਚਾਨਵੇਂ ਜੀ। ਗਿਆਰਾਂ ਸੌ ਪਚਾਨਵੇਂ ਵਾਲੇ ਦੁਪੱਟੇ ਆ, ਅੱਜ ਲੁੱਟ ਪਾਤੀ ਦੁਪੱਟਿਆਂ ਦੀ, ਫੁਲਕਾਰੀ ਦੇ ਦੁਪੱਟਿਆਂ ਦੀ। ਪੀਸ ਜਿੰਨੇ ਮਰਜ਼ੀ ਲੈ ਲਓ। ਆ ਲਓ ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਦੁਪੱਟਾ ਦੇਖੋ ਕਿੰਨਾ ਹੈਵੀ ਦੁਪੱਟਾ, ਕੰਮ ਦੇਖੋ ਕਿੰਨਾ ਭਾਰਾ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੋ ਰੇਟ ਮੈਂ ਬੋਲ ਰਿਹਾ, ਉਸੇ ਰੇਟ 'ਚ ਤੁਹਾਡੇ ਸੂਟ, ਇਹ ਦੁਪੱਟਾ ਘਰੇ ਪਹੁੰਚੂਗਾ ਜੀ ਫੁਲਕਾਰੀ ਦਾ। ਕਲਰ ਦੇਖੋ, ਮੈਚਿੰਗ, ਕਲਰ ਮੈਚਿੰਗ ਕਿੱਡੀ ਸ਼ਾਨਦਾਰ ਮੈਚਿੰਗ ਹੈ। ਮਿਰਰ ਦਾ ਕੰਮ ਕੀਤਾ ਹੋਇਆ, ਨਾਲ ਆ ਦੇਖੋ ਮੋਤੀ ਵੀ ਲੱਗੇ ਹੋਏ ਨੇ ਜੀ ਸਾਰੇ ਇਹਦੇ ਵਿੱਚ। ਖੂਬਸੂਰਤ ਪੀਸ ਹੈ ਜੀ, ਸਿਰਫ ਔਰ ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ, ਦੁਪੱਟੇ ਚੈੱਕ ਕਰੋ। ਬਾਜ਼ਾਰ ਤੁਹਾਨੂੰ ਕੋਈ ਅਠਾਰਾਂ ਸੌ ਤੋਂ ਘੱਟ ਦੁਪੱਟਾ ਦੇ ਦੇਵੇ ਤਾਂ ਮੇਰੀ ਗਰੰਟੀ ਆ। ਕਿਆ ਬਾਤ ਹੈ! ਪੀਸ ਦੇਖੋ ਕਿੰਨਾ ਸ਼ਾਨਦਾਰ ਪੀਸ ਬਣਿਆ ਹੋਇਆ, ਪੂਰਾ ਹੈਵੀ ਵਰਕ ਕੀਤਾ ਹੋਇਆ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਇੱਥੋਂ ਦੁਪੱਟਾ ਨਹੀਂ ਚੱਕ ਹੁੰਦਾ, ਮੇਰੀ ਬਾਂਹ ਦੁਖਣ ਲੱਗ ਗਈ। ਆ ਲਓ, ਇੰਨੇ ਹੈਵੀ ਕੰਮ ਕੀਤੇ ਹੋਏ ਨੇ ਦੁਪੱਟਿਆਂ ਦੇ। ਕਿਆ ਬਾਤ ਹੈ! ਖੂਬਸੂਰਤ ਪੀਸ ਜੀ, ਸਿਰਫ ਨੌਂ ਸੌ ਪਚਾਨਵੇਂ। ਪੀਸ ਚੈੱਕ ਕਰੋ, ਆਰਾਮ ਦੇ ਨਾਲ ਵੀਡੀਓ ਦੇਖੋ। ਅੱਜ ਮੇਰੀ ਮੇਰੀ ਵੀਡੀਓ ਦੇਖੋ, ਕਸਟਮਰ ਬਾਰ-ਬਾਰ ਵੀਡੀਓ ਦੇਖਣਗੇ ਅੱਜ ਇਹ। ਆ ਲਓ ਜੀ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਪੀਸ ਦੇਖੋ ਕਿੱਡੇ ਸ਼ਾਨਦਾਰ ਪੀਸ ਨੇ, ਬਹੁਤ ਖੂਬਸੂਰਤ ਪੀਸ ਹੈ। ਆ ਲਓ, ਦੁਪੱਟਾ ਚੈੱਕ ਕਰੋ ਜੀ, ਬਹੁਤ ਸ਼ਾਨਦਾਰ ਦੁਪੱਟਾ ਆ ਗਿਆ ਇਹ ਵੀ, ਖੂਬਸੂਰਤ ਦੁਪੱਟਾ। ਸਾਰੇ ਪੀਸ ਗਿਆਰਾਂ ਸੌ ਪਚਾਨਵੇਂ ਵਾਲੇ ਪੀਸ ਨੇ ਜੀ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਕਿਆ ਬਾਤ! ਦੁਪੱਟਾ ਦੇਖੋ ਕਿੱਡਾ ਹੈਵੀ ਔਰ ਪੂਰਾ ਮਿਰਰ ਦਾ ਕੰਮ ਕੀਤਾ ਹੋਇਆ। ਖੂਬਸੂਰਤ ਪੀਸ ਹੈ, ਬਹੁਤ ਸ਼ਾਨਦਾਰ ਪੀਸ ਨੇ ਜੀ। ਆ ਲਓ, ਪੀਸ ਦੇਖੋ ਕਿੱਡਾ ਸ਼ਾਨਦਾਰ, ਨੌਂ ਸੌ ਪਚਾਨਵੇਂ 'ਚ ਮਿਲਣਾ ਜੀ ਇਹ ਵੀ ਤੁਹਾਨੂੰ। ਖੂਬਸੂਰਤ ਪੀਸ, ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਬਹੁਤ ਸ਼ਾਨਦਾਰ ਪੀਸ ਨੇ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਤੁਹਾਨੂੰ ਪਤਾ ਹੀ ਆ ਮੇਰਾ, courier all over India free ਰਹੂਗਾ, ਕੋਈ ਐਕਸਟਰਾ ਚਾਰਜੇਸ ਨਹੀਂ ਜੀ। ਆ ਲਓ ਜੀ, ਤੁਹਾਨੂੰ ਅੱਗੇ ਨਾ ਹੁਣ ਨਵਾਂ ਆਰਟੀਕਲ ਦਿਖਾਊਂਗਾ ਹੋਰ। ਆ ਲਓ, ਪੀਸ ਚੈੱਕ ਕਰੋ ਜਰਾ, ਨੈਕਸਟ ਡਿਜ਼ਾਈਨ ਚੈੱਕ ਕਰੋ ਜਰਾ। ਖੂਬਸੂਰਤ ਪੀਸ ਹੈ ਜੀ। ਪੀਸ ਚੈੱਕ ਕਰੋ ਕਿੱਡਾ ਸ਼ਾਨਦਾਰ ਪੀਸ ਹੈ, ਸਿਰਫ ਚੌਦਾਂ ਸੌ ਪਚਾਨਵੇਂ ਰੁਪਏ ਜੀ। ਕਿਆ ਬਾਤ ਹੈ, ਸਿਰਫ ਚੌਦਾਂ ਸੌ ਪਚਾਨਵੇਂ, ਪੂਰਾ ਹੈਵੀ ਪੀਸ। ਆ ਲਓ ਜੀ, ਬਲੈਕ ਆ ਗਿਆ ਜੀ ਸਕਿਨ ਦੇ ਨਾਲ, ਚੌਦਾਂ ਸੌ ਪਚਾਨਵੇਂ ਰੁਪਏ ਜੀ। ਕਿਆ ਬਾਤ ਹੈ, ਬਲੈਕ ਔਰ ਸਕਿਨ ਦੇ ਨਾਲ ਹੈ ਜੀ। ਆ ਪੀਸ ਚੈੱਕ ਕਰੋ, ਸਾਰਾ ਹੈਂਡ ਦਾ ਕੰਮ ਕੀਤਾ ਹੋਇਆ, ਬਹੁਤ ਖੂਬਸੂਰਤ ਪੀਸ ਨੇ। ਇੱਕ ਇਹਦੇ ਵਿੱਚ ਮਿਲੂਗਾ ਜੀ ਕਰੀਮ ਤੇ ਸਕਿਨ ਕਲਰ ਜੀ, ਚੌਦਾਂ ਸੌ ਪਚਾਨਵੇਂ ਰੁਪਏ ਜੀ। ਇਹ ਇੱਕੀ ਸੌ ਪਚਾਨਵੇਂ ਵਾਲੇ ਦੁਪੱਟੇ ਨੇ ਜੀ, ਸਿਰਫ ਚੌਦਾਂ ਸੌ ਪਚਾਨਵੇਂ, ਤਿੰਨੇ ਪੀਸ ਬਚਦੇ ਆ ਔਰ ਬਹੁਤ ਸ਼ਾਨਦਾਰ ਪੀਸ ਨੇ। ਬਸ ਜਲਦੀ ਲੇਟ ਨਹੀਂ ਕਰਨਾ। ਇਹ ਅੱਜ ਦੀ ਵੀਡੀਓ ਦਾ ਆਖਰੀ ਦੁਪੱਟਾ ਸੀਗਾ। ਹੁਣ ਆਪਾਂ ਜਲਦੀ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ।